ਤੀਹ ਸਾਲ ਹੋ ਗਏ ਜੀ
ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਜੋ ਕੰਮ ਕਰਦੇ ਰੈਗੂਲਰ ਮੁਲਾਜ਼ਮ ਆ, ਉਹਨਾਂ ਦੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਈ।
ਪੈਨਸ਼ਨ ਲੱਗੀ ਹੈ ਤੇਰੀ? ਹੈਲੋ।
ਮੀਟਿੰਗ ਬਹੁਤ ਹੀ ਵਧੀਆ ਮਾਹੌਲ ਵਿੱਚ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੀ ਮੁੱਖ ਮੰਗ ਸੀ ਕਿ ਪੇ ਕਮਿਸ਼ਨ ਦਾ ਏਰੀਅਰ ਜੋ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਸੋਲਾਂ ਤੋਂ ਬਕਾਇਆ ਹੈ, ਉਹ ਦਿੱਤਾ ਜਾਵੇ ਅਤੇ ਡੀਏ ਦੇ ਵਿੱਚ ਗਿਆਰਾਂ ਪਰਸੈਂਟ ਵਾਧਾ ਕੀਤਾ ਜਾਵੇ, ਕਿਉਂਕਿ ਜੋ ਕੇਂਦਰ ਸਰਕਾਰ ਦੇ ਮੁਲਾਜ਼ਮ ਉਹਨਾਂ ਦਾ ਡੀਏ ਤਰਵੰਜਾ ਪਰਸੈਂਟ ਹੋ ਚੁੱਕਿਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਜੋ ਬਿਆਲੀ ਪਰਸੈਂਟ ਆ, ਗਿਆਰਾਂ ਪਰਸੈਂਟ ਦਾ ਫਰਕ ਆ, ਵਾਧਾ ਕੀਤਾ ਜਾਵੇ।
ਹੂੰ। ਅੱਛਾ। ਨਹੀਂ, ਬਸ ਐਂ ਹੈ ਵੀ ਆਪਾਂ ਵਧੀਆ ਬਣਾ ਕੇ ਦੇਣੀ। ਕਿੰਨਾ weight ਆ? ਅੱਛਾ। ਠੀਕ ਆ, ਚੈੱਕ ਕਰਦੀ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਭਰੋਸਾ ਦਵਾਇਆ ਸੀ ਕਿ ਆਉਣ ਵਾਲੇ ਸਮੇਂ ਵਿੱਚ ਡੀਏ 'ਚ ਵਾਧਾ ਕੀਤਾ ਜਾ ਸਕਦਾ ਹੈ।
ਬਸ ਉਹੀ ਹੈ ਜਿਹੜੀ ਮੈਂ ਸਿਲੈਕਟ ਕੀਤੀ ਸੀ, ਆਹ ਵਧੀਆ।
ਇਸ ਤਰ੍ਹਾਂ ਹੀ ਪੁਰਾਣੀ ਪੈਨਸ਼ਨ ਨੂੰ ਲੈ ਕੇ ਜੋ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮ ਆ, ਉਹਨਾਂ ਦੀ ਮੀਟਿੰਗ ਹੋਈ।
ਇਹ ਤਿੰਨ ਕੁ ਗ੍ਰਾਮ ਤੋਂ ਥੋੜ੍ਹੀ ਜਿਹੀ ਉੱਤੇ, ਨਾਲੇ ਫਲਾਵਟ ਵਧੀਆ।
ਮੀਟਿੰਗ ਦੇ ਵਿੱਚ ਇਹ ਕਿਹਾ ਗਿਆ ਕਿ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ। ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਨੋਟੀਫਿਕੇਸ਼ਨ ਕੀਤਾ ਗਿਆ ਸੀ, ਉਹਨੂੰ ਲਾਗੂ ਕਰਕੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਪੰਜਾਬ ਦੇ ਵਿੱਚ। ਪਰ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਯੂਪੀਐਸ ਸਕੀਮ ਨੂੰ ਲੈ ਕੇ ਇੱਕ ਨੋਟੀਫਿਕੇਸ਼ਨ ਕੀਤਾ ਗਿਆ ਜਨਵਰੀ ਦੇ ਵਿੱਚ, ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ, ਜਿਸ ਨੂੰ ਲੈ ਕੇ ਮੁਲਾਜ਼ਮਾਂ ਵਿੱਚ ਬਹੁਤ ਰੋਸ ਆ।
ਮੈਨੂੰ ਸਗੋਂ ਤੂੰ ਐਂ ਕਰਨਾ, ਇਹਦੀਆਂ ਹੌਲੀ ਹੌਲੀ ਪੰਜੇਬਾਂ ਪੰਜੂਬਾਂ ਲਿਆ ਕੇ ਰੱਖ। ਚਾਂਦੀ ਵੀ ਸਾਢੇ ਨੌ ਸੌ ਨੂੰ ਹੋ ਗਈ। ਹੁਣ ਐਂ ਕਰੀ, ਅਗਲੇ ਵਾਰ ਨੂੰ ਜਾਂ ਅਗਲੇ ਮਹੀਨੇ ਕਰੀ ਲੈ ਜਾਂ ਤੇਰੇ ਕੋਲ ਪੇਮੈਂਟ ਹੋਣ ਪਹਿਲਾਂ ਲੈ, ਇਹਦੀਆਂ ਦੋ ਚਾਂਦੀ ਦੀਆਂ ਚੂੜੀਆਂ, ਠੀਕ ਆ, ਅਤੇ ਇੱਕ ਇਹਦੀਆਂ ਪੰਜੇਬਾਂ
ਪੰਜਾਬ ਦੇ ਵਿੱਚ ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮਾਂ ਨੇ ਜੋ ਯੂਪੀਐਸ ਸਕੀਮ ਨੋਟੀਫਿਕੇਸ਼ਨ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਇਹ ਕਾਪੀਆਂ ਫੂਕੀਆਂ ਗਈਆਂ ਅਤੇ ਕੇਂਦਰ ਸਰਕਾਰ ਦੀ ਮੁਰਦਾਬਾਦ ਵੀ ਕੀਤੀ ਗਈ।
ਉਹ ਲੈ ਕੇ ਰੱਖ।
ਦੁਬਾਰਾ ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਨਾ ਤਾਂ ਐਨ ਪੀ ਐਸ ਸਕੀਮ ਮਨਜ਼ੂਰ ਆ, ਨਾ ਯੂਪੀਐਸ ਮਨਜ਼ੂਰ ਆ, ਸਾਨੂੰ ਓਲਡ ਪੈਨਸ਼ਨ ਲਾਗੂ ਕੀਤੀ ਜਾਵੇ।
ਕਿਉਂਕਿ ਕਈ ਵਾਰ ਕਿਸੇ ਟਾਈਮ ਲੋੜ ਵੀ ਪੈਂਦੀ ਹੈ ਚੀਜ਼ ਪੈ ਪੈਸੇ ਦੀ, ਉਹ ਚੀਜ਼ ਬੰਦਾ ਵਰਤ ਲੈਂਦਾ।
ਦੂਜੇ ਪਾਸੇ ਪੰਜਾਬ ਸਰਕਾਰ ਦੇ ਜੋ ਰਿਟਾਇਰਮੈਂਟ ਮੁਲਾਜ਼ਮ ਆ, ਉਹਨਾਂ ਦੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਹੋਈ ਸੀ, ਜਿਸ ਦੇ ਮੁੱਖ ਮੰਗ ਸੀ ਕਿ ਫੈਕਟਰ ਦੋ ਬਟਾ ਉਨਾਹਠ ਦਿੱਤਾ ਜਾਵੇ ਅਤੇ ਪੰਜ ਸਾਲ ਛੇ ਮਹੀਨੇ ਦਾ ਦਿੱਤਾ ਜਾਵੇ।
ਚਾਂਦੀ ਦੀਆਂ ਚੂੜੀਆਂ ਕਰਾਈ ਇਹਦੇ ਮੋਰਨੀ ਵਾਲੀਆਂ, ਮੋਰਨੀ ਬਣਦੀ ਉਹ 'ਚ ਸਾਰੇ 'ਚ ਮੀਨਾ ਭਰਿਆ ਹੁੰਦਾ।
ਜੋ ਰਿਟਾਇਰਮੈਂਟ ਹੋਏ ਸਾਥੀ, ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਜੋ ਕੁਝ ਸਾਥੀ ਦੀ ਉਮਰ ਪਝੱਤਰ ਸਾਲ ਦੀ ਹੋ ਚੁੱਕੀ ਆ, ਇਹ ਨਾ ਹੋਵੇ ਕਿ ਉਹ ਪੇ ਕਮਿਸ਼ਨ ਦਾ ਏਰੀਅਰ ਲੈਣ ਤੋਂ ਬਿਨਾਂ ਹੀ ਪਰਮਾਤਮਾ ਨੂੰ ਪਿਆਰੇ ਹੋ ਜਾਣ, ਬਜ਼ੁਰਗ ਹੋ ਚੁੱਕੇ ਆ। ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਭਰੋਸਾ ਦਵਾਇਆ ਸੀ ਕਿ ਆਉਣ ਵਾਲੇ ਸਮੇਂ ਵਿੱਚ ਜੋ ਰਿਟਾਇਰਮੈਂਟ ਸਾਥੀ ਆ, ਜੋ ਫੈਕਟਰ ਦੋ ਬਟਾ ਉਨਾਹਠ ਬਾਰੇ ਜਾਂ ਪੇ ਕਮਿਸ਼ਨ ਏਰੀਅਰ ਬਾਰੇ ਮੀਟਿੰਗ ਕਰਕੇ ਉਹਦੇ ਫੈਸਲਾ ਕੀਤਾ ਜਾਊਗਾ।
ਹੁਣ ਤੂੰ ਬੈਂਕ ਜਾਏਂਗੀ? ਜੱਸੀ ਤੋਂ ਕਢਾ ਲਾ।
ਇਹ ਜੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਭਰੋਸਾ ਦਵਾਇਆ।
ਬੈਂਕ ਕਾਹਦੇ ਜਾਏਂਗੀ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮਹਾਦੇਵ ਵਿੱਚ ਜੋ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਬਹੁਤ ਹੀ ਘੱਟ ਤਨਖਾਹ 'ਤੇ ਕੰਮ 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 ਕਰਦੇ ਆ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਨਹੀਂ ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਵੇ।
ਆਹੀ ਬੈਂਕ 'ਤੇ ਜਾਣਾ ਜਾਣਾ ਕਿਹਦੇ ਨਾਲ ਜਾਏਂਗੀ ਫਿਰ? ਸਕੂਲੋਂ? ਅੱਛਾ, ਐਡਾ ਵੱਡਾ ਮੁੰਡਾ ਕਿਵੇਂ ਪੜ੍ਹਦਾ? ਨਸ਼ੇ ਪੱਤੇ ਨਸ਼ੇ ਪੱਤੇ ਤੋਂ ਬਚਿਆ? ਬਹੁਤ ਮੁੰਡੇ ਖਰਾਬ ਆ ਸਕੂਲ 'ਚ ਤਾਂ ਭਾਈ ਬਾਹਲਾ।
ਜਿਸ ਨੂੰ ਲੈ ਕੇ ਜੋ ਉਹਨਾਂ ਦੇ ਆਗੂ ਜਗਰੂਪ ਸਿੰਘ ਲਹਿਰਾ ਨੇ ਕਿਹਾ ਕਿ ਅਸੀਂ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਪਟਿਆਲੇ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਜਾਂ ਖੰਨੇ ਵਿੱਚ ਰੋਡ ਵੀ ਜਾਮ ਕੀਤੇ ਗਏ, ਪਰ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਚੋਂ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ।
ਮੈਂ ਦੇਖਿਆ ਨਾ ਹਾਲ ਆ ਸਕੂਲ ਦਾ। ਹੁਣ ਆਪਣਾ ਹੋ ਗਿਆ ਜਾਣੀ ਕਿ ਅੱਧਾ ਤੋਲਾ ਉਹ ਹੋ ਗਿਆ, ਤਿੰਨ ਗ੍ਰਾਮ ਇਹ।
ਧੰਨਵਾਦ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।